ਕਿ ਐਤਕੀ ਅਸੀਂ ਜਿਹੜਾ ਆ ਪਾਸਾ ਪਲਟਣਾ ਹੈ। ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹਿੰਦੂ ਚੌਕੀਦਾਰ ਯੂਨੀਅਨ ਪੰਜਾਬ। ਅੱਜ ਅਸੀਂ ਮੁਕੇਰੀਆਂ ਵਿਖੇ ਜਿਹੜਾ ਚੋਣ ਦਰਮਿਆਨ ਅਸੀਂ ਚਾਰ ਹਲਕਿਆਂ 'ਚ ਜਿਹੜਾ ਚੋਣ ਰੋਸ ਰੈਲੀਆਂ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਵਾਰ-ਵਾਰ ਮਿਲਦੇ ਰਹੇ ਹਾਂ, ਵਾਰ-ਵਾਰ ਮੰਗ ਪੱਤਰ ਦਿੰਦੇ ਰਹੇ ਹਾਂ। ਕੈਪਟਨ ਨੇ ਸਰਕਾਰ ਬਣਨ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਤੁਹਾਨੂੰ 2500 ਰੁਪਈਆ ਮਾਣ ਭੱਤਾ, ਦੋ ਵਰਦੀਆਂ, ਪਹਿਰੇ ਦਰਮਿਆਨ ਹਥਿਆਰ, ਟਾਰਚ, ਬੂਟ ਆਦਿ ਦਊਂਗਾ, ਪਰ 3 ਸਾਲ ਬੀਤ ਜਾਣ ਦੇ ਬਾਅਦ ਵੀ ਹਜੇ ਤੱਕ ਕੈਪਟਨ ਨੂੰ ਸਾਡਾ ਵਾਅਦਾ ਯਾਦ ਨਹੀਂ ਆਇਆ। ਅਸੀਂ 5 ਜਿਹੜਾ ਸਤੰਬਰ ਨੂੰ ਵਿਧਾਨ ਸਭਾ ਦਾ ਘਿਰਾਓ ਵੀ ਕੀਤਾ ਸੀ, ਉਹਦੇ 'ਚ ਵੀ ਅਸੀਂ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਦਾ ਨਿਵਾਸ 'ਚ OSD Jagjit Singh Sidhu ਆ, ਉਹਨੂੰ ਅਸੀਂ ਆਪਣਾ ਮੰਗ ਪੱਤਰ ਦੇ ਕੇ ਆਏ ਹਾਂ। ਉਸਨੇ ਵੀ ਸਾਨੂੰ ਜਿਹੜਾ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਸੀ, ਪਰ ਅਜੇ ਤੱਕ ਸਾਡੀਆਂ ਆਸਾਂ ਨੂੰ ਬੂਰ ਨਹੀਂ ਲੱਗਿਆ। ਪਤਾ ਨਹੀਂ ਕੈਪਟਨ ਦਾ ਜਿਹੜਾ ਖਜ਼ਾਨਾ ਇਹ ਗਰੀਬ ਲੋਕਾਂ ਲਈ ਖਾਲੀ ਆ, ਜਿਹੜੇ ਇਹਦੇ ਮੰਤਰੀ ਆ ਜਾਂ ਹੋਰ ਆ ਉਹਨਾਂ ਲਈ ਤਾਂ ਇਹ ਗੱਫੇ ਦੇ ਰਿਹਾ, ਅਤੇ ਮੰਤਰੀਆਂ ਦੇ ਨਾਲ ਹੋਰ ਵੀ ਇਹ ਆਪਣੇ ਜਿਹੜੇ ਆ MLAਆਂ ਨੂੰ ਸਹਿਯੋਗੀ ਦੇ ਤੌਰ 'ਤੇ ਲਾ ਰਿਹਾ। ਇਹ ਕਹਿੰਦਾ ਸਾਡਾ ਮਨਪ੍ਰੀਤ ਵੀ ਕਹਿੰਦਾ ਵੀ ਖਜ਼ਾਨਾ ਖਾਲੀ ਆ, ਕੈਪਟਨ ਵੀ ਕਹਿੰਦਾ ਖਜ਼ਾਨਾ ਖਾਲੀ ਆ। ਜਦ ਇਹ ਇਹਨਾਂ ਦੇ ਨਾਲ ਮੰਤਰੀਆਂ ਦੇ ਹੋਰ MLAਆਂ ਦੀ ਫੌਜ ਲੱਗਣੀ ਆ ਤਾਂ ਜਦੋਂ ਦੱਸਿਆ ਜਾਵੇ ਕਦੋਂ ਇਹ ਖਜ਼ਾਨਾ ਕਦੋਂ ਆਪਣਾ ਭਰਿਆ ਜਾਊਗਾ। ਇਸ ਲਈ ਸਾਡੇ ਗਰੀਬ ਲੋਕਾਂ ਨੂੰ ਤਾਂ ਇਹ ਕਹਿ ਦਿੰਦੇ ਨੇ ਬਈ ਤੁਹਾਡੇ ਲਈ ਤਾਂ ਵਧਾਉਣ ਲਈ ਸਾਡੇ ਕੋਲ ਕੋਈ ਪੈਸਾ ਹੀ ਨਹੀਂ ਹੈਗਾ, ਸਾਡੀ ਸਰਕਾਰ ਤਾਂ ਬਹੁਤ ਗਰੀਬ ਆ। ਹਰਿਆਣੇ 'ਚ ਆ 7500 ਰੁਪਈਆ ਮਿਲਦਾ, ਦੋ ਵਰਦੀਆਂ ਮਿਲਦੀਆਂ, ਸਾਈਕਲ ਮਿਲਦਾ, ਛਤਰੀ ਮਿਲਦੀ ਆ, ਟਾਰਚ ਮਿਲਦੀ ਆ, ਪਹਿਰੇ ਦਰਮਿਆਨ ਹਲਕਾ ਹਥਿਆਰ ਮਿਲਦਾ। ਜਦ ਕਿ ਪੰਜਾਬ ਦਾ ਜਿਹੜਾ ਪੰਜਾਬ ਆ, ਪੰਜਾਬ ਬਹੁਤ ਖੁਸ਼ਹਾਲ ਸੂਬਾ, ਹਰਿਆਣਾ ਵੀ ਪੰਜਾਬ 'ਚੋਂ ਹੀ ਗਿਆ। ਇਸ ਲਈ ਉਹ ਸਾਡੇ ਨਾਲੋਂ ਅਮੀਰ ਕਿਵੇਂ ਹੋ ਗਏ, ਸਾਡਾ ਪੰਜਾਬ ਗਰੀਬ ਕਿਵੇਂ ਹੋ ਗਿਆ? ਇਹ ਇਹਨਾਂ ਦੀਆਂ ਪੰਜਾਬ 'ਚ 1250 ਰੁਪਈਆ ਮਿਲਦਾ। ਇਸ ਲਈ ਅਸੀਂ ਮੰਗ ਕਰਦੇ ਹਾਂ ਸਰਕਾਰ ਨੂੰ ਬਈ ਅਸੀਂ ਚਾਰੇ ਹਲਕਿਆਂ 'ਚ ਜਿਹੜਾ ਰੋਸ ਮੁਜ਼ਾਹਰੇ ਕਰ ਰਹੇ ਹਾਂ ਅਤੇ ਜਿਹੜੇ ਇਹਨਾਂ ਦੇ ਉਮੀਦਵਾਰ ਆ ਉਹਨਾਂ ਦੇ ਖਿਲਾਫ ਅਸੀਂ ਜਿਹੜਾ ਰੋਡ ਮਾਰਚ ਵੀ ਕਰਦੇ ਹਾਂ। ਅਤੇ ਅੱਜ ਸਾਡਾ ਇਹ ਇੱਥੇ ਮੁਕੇਰੀਆਂ ਦਾ 17-19 ਤਰੀਕ ਨੂੰ ਅਸੀਂ ਜਲਾਲਾਬਾਦ ਕਰ ਰਹੇ ਹਾਂ। ਇਸ ਲਈ ਜੇਕਰ ਸਰਕਾਰ ਫਿਰ ਵੀ ਨਾ ਮੰਨੀ, ਅਸੀਂ ਜਿਹੜਾ ਮੰਤਰੀਆਂ ਦੀਆਂ ਕੋਠੀਆਂ ਅੱਗੇ ਰੋਸ ਮੁਜ਼ਾਹਰੇ ਕਰਕੇ ਆਪਣੀਆਂ ਮੰਗਾਂ ਮਨਵਾਉਣ ਤੱਕ ਮੁਜ਼ਾਹਰੇ ਕਰਦੇ ਰਹਾਂਗੇ।
ਇਸ ਵਾਰੀ ਤੁਸੀਂ ਵੋਟਾਂ 'ਚ ਉਹਨਾਂ ਦਾ ਬਿਲਕੁਲ ਉਹਨਾਂ ਨਾਲ ਕਰੋਗੇ ਜਾਂ ਕਿਸ ਤਰ੍ਹਾਂ?
ਹਾਂ ਜੀ, ਇਸ ਵਾਰ ਅਸੀਂ ਦੋਨਾਂ ਪਾਰਟੀਆਂ ਦਾ, ਮੋਦੀ ਵੀ ਖਿਲਾਫ ਹੈ, ਮੋਦੀ ਦੇ ਵੀ ਅਸੀਂ ਖਿਲਾਫ ਆ, ਕਿਉਂਕਿ ਮੋਦੀ ਵੀ ਇੱਕ ਗਰੀਬ ਮਾਰੂ ਪ੍ਰਧਾਨ ਮੰਤਰੀ ਆ। ਕਾਂਗਰਸ ਤਾਂ ਹੈ ਹੀ ਹੈ। ਕਾਂਗਰਸ ਨੂੰ ਅਸੀਂ ਪਹਿਲਾਂ ਕਹਿੰਦੇ ਸੀ ਵੀ ਕਾਂਗਰਸ ਜਿਹੜੀ ਆ ਸਰਕਾਰ ਵੀ ਗਰੀਬਾਂ ਦੀ ਆ, ਪਰ ਇਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਗਿਆ ਵੀ ਇਹ ਜਿਹੜੀ ਸਰਕਾਰ ਆ ਇਹ ਗਰੀਬਾਂ ਦੀ ਨਹੀਂ, ਇਹ ਅਮੀਰਾਂ ਦੀ ਸਰਕਾਰ ਆ। ਇਸ ਲਈ ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ ਚਾਰੇ ਹਲਕਿਆਂ 'ਚ।
ਕਿਸ ਪਾਰਟੀ ਨੂੰ ਸਮਰਥਨ ਦੇਣ ਦੇ ਵਿੱਚ ਮੂਡ 'ਚ
ਜਿਹੜੀ ਪਾਰਟੀ ਜਿਹੜੀ ਸਾਡੇ ਹੱਕ ਦੀ ਗੱਲ ਕਰਦੀ ਆ, ਅਸੀਂ ਜਿਹੜਾ ਆਮ ਆਦਮੀ ਪਾਰਟੀ ਦਾ ਸਮਰਥਨ ਕਰਾਂਗੇ।
ਬਸ ਠੀਕ ਆ ਜਾਓ।
ਅੱਜ ਮੁਕੇਰੀਆਂ ਹਲਕੇ ਵਿੱਚ ਪੰਜਾਬ ਦੇ ਚੌਂਕੀਦਾਰ ਯੂਨੀਅਨ ਦੇ ਪ੍ਰਧਾਨ, ਜਨਰਲ ਸੈਕਟਰੀ ਸਾਹਿਬ ਔਰ ਬਾਕੀ ਸਾਰੇ ਮੇਰੇ ਵੀਰ ਚੌਂਕੀਦਾਰ ਇੱਥੇ ਆਪਣੇ ਏਰੀਏ ਦੇ ਇਕੱਠੇ ਹੋਏ ਆ। ਔਰ ਇਹਨਾਂ ਨੂੰ ਮੈਂ ਦੇਖ ਰਿਹਾ ਜਾਂ ਮੈਂ ਪਹਿਲਾਂ ਵੀ ਪੜ੍ਹਦਾ ਰਹਿੰਦਾ, 72 ਸਾਲ ਆਜ਼ਾਦੀ ਤੋਂ ਬਾਅਦ ਵੀ ਇਹ ਤਬਕਾ ਉੱਥੇ ਦਾ ਉੱਥੇ ਹੀ ਖੜ੍ਹਾ। ਉਹਦਾ ਕਾਰਨ ਹੈਗਾ ਮਾੜੀਆਂ ਸਰਕਾਰਾਂ। ਔਰ ਇਹਨਾਂ ਨੇ ਇਹ ਫੈਸਲਾ ਲਿਆ ਕਿ ਇਹ ਇੱਥੇ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨਗੇ। ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਔਰ ਇਹਨਾਂ ਨੂੰ ਯਕੀਨ ਦਿਵਾਉਣਾ ਕਿ ਮੈਂ ਪੋਲੀਟਿਕਸ ਆਇਆ ਹੀ ਤਾਂ ਆ, ਅਦਰਵਾਇਜ਼ ਮੈਂ ਪੋਲੀਟਿਕਸ ਵਿੱਚ ਨਾ ਆਉਂਦਾ ਜੇ ਮੈਂ ਐਵੇਂ ਦੇ ਕੰਮ ਨਾ ਕਰਨੇ ਹੁੰਦੇ। ਮੈਂ ਗਰੀਬ ਨੂੰ ਉੱਪਰ ਚੱਕਣ ਦਾ ਹਰ ਤਰ੍ਹਾਂ ਦਾ ਕੰਮ ਕਰਨ ਲਈ ਤਤਪਰ ਰਹੂੰਗਾ। ਅਗਰ ਮੈਂ ਇਲੈਕਸ਼ਨ ਜਿੱਤ ਜਾਂਦਾ, ਨਾ ਵੀ ਜਿੱਤਾਂ, ਮੈਂ ਇੱਥੇ ਕਹਿ ਕੇ ਜਾਊਂਗਾ, ਮੈਂ ਨਾ ਵੀ ਜਿੱਤਾਂ ਤਾਂ ਵੀ ਮੈਨੂੰ ਆਜ਼ਾਦ ਕਰਨਗੇ, ਮੈਂ ਹਾਜ਼ਰ ਹੋਵਾਂਗਾ। ਜਿੱਥੇ ਮੈਂ ਆਪਣੀ ਕਪੈਸਿਟੀ 'ਤੇ ਕੰਮ ਕਰਾਂਗਾ, ਕਰ ਸਕਾਂਗਾ, ਉਹ ਵੀ ਮੈਂ ਕਰਾਂਗਾ, ਚਾਹੇ ਮੈਂ ਜਿੱਤਾਂ ਜਾਂ ਹਾਰਾਂ, ਕਿਉਂਕਿ ਮੈਂ ਸਮਾਜ ਦੀ ਸੇਵਾ ਕਰਨ ਵਾਸਤੇ ਇਸ ਕੰਮ ਵਿੱਚ ਆਇਆ। ਬਾਕੀ ਮੈਨੂੰ ਕੋਈ ਲਾਲਚ ਨਹੀਂ ਹੈ। ਮਿਹਰਬਾਨੀ।
ਠੀਕ।